ਮੈਂ ਉਹਨੂੰ ਖਾਲਿਸਤਾਨੀ ਨਹੀਂ, I S I the agent ਔਰ ਸੁੱਖੀ ਰੰਧਾਵੇ ਦਾ ਨਿਕਟਵਰਤੀ, ਕਾਂਗਰਸ ਪਾਰਟੀ ਨਾਲ ਜਿਹਦਾ ਸੰਬੰਧ ਹੈ। ਆ ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਰਿਹਾ। ਜਿਹੜਾ ਨਰਿੰਦਰ ਸਿੰਘ ਚੌੜਾ, ਇਹਦਾ ਜਿਹੜਾ ਬ੍ਰਦਰ ਇਹਦਾ ਬ੍ਰਦਰ ਹੈ ਨਰੈਣ ਸਿੰਘ ਚੌੜੇ ਦਾ, ਉਹ ਚੌਵੀ ਘੰਟੇ ਆ ਫੋਟੋਆਂ ਨੇ ਜੀ ਸੁੱਖੀ ਰੰਧਾਵੇ ਨਾਲ। ਸੁੱਖੀ ਆਪ ਇੱਕ ਫੋਟੋ ਆ, ਆ ਚੰਨੀ ਨਾਲ ਫੋਟੋ ਆ, ਫੇਰ ਚੰਨੀ ਨਾਲ ਤੇ ਸੁੱਖੀ ਦੇ ਭਰਾ ਨਾਲ ਫੋਟੋ ਆ, ਚੌਥੀ ਫੋਟੋ ਸੁੱਖੀ ਰੰਧਾਵੇ ਨਾਲ ਆ ਖਲੋਤੇ। ਇਹ ਮਤਲਬ ਕਿ ਸੁੱਖੀ ਰੰਧਾਵੇ ਦਾ ਇਨਰ ਸਰਕਲ ਦਾ ਬੰਦਾ। ਸੁੱਖੀ ਰੰਧਾਵੇ ਦੇ ਪੇਜ ਤੋਂ ਵੀ ਨਰਿੰਦਰ ਸਿੰਘ ਚੌੜੇ ਦਾ ਆ ਮੈਂ ਸਾਂਝਾ ਕਰ ਰਿਹਾ। ਇਹਦੇ ਨਾਲ ਇਹ ਚੌਵੀ ਘੰਟੇ ਰਹਿਣ ਵਾਲੇ ਲੋਕ, ਇਹਨਾਂ ਦੀ ਮਾਨਸਿਕਤਾ ਕੀ ਹੈ? ਸ੍ਰੀ ਹਰਿਮੰਦਰ ਸਾਹਿਬ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਲੁਕੀ ਛਿਪੀ ਗੱਲ ਨਹੀਂ, ਮਗਰ ਸਵਾਲ ਬੜੇ ਪੈਦਾ ਹੁੰਦੇ ਆ ਕਿ ਇਸ ਬੰਦੇ ਨੂੰ ਸ਼ੈ ਕਾਂਗਰਸ ਪਾਰਟੀ ਦੀ, ਸੁੱਖੀ ਰੰਧਾਵੇ ਦੀ, ਔਰ ਇਸ ਸ਼ੈ ਨੂੰ ਕਾਮਯਾਬ ਕਰਨ 'ਚ ਇੰਡੀਆ ਅਲਾਇੰਸ, ਇੰਡੀਆ ਅਲਾਇੰਸ ਉਹਦਾ ਹੱਥ। ਕਹਿੰਦੇ ਕੱਲ ਵੀ ਇੱਥੇ ਫਿਰਦਾ ਸੀ।
ਵੇਖੋ, ਗੱਲ ਸੁਣੋ, ਉਹਦਾ ਬ੍ਰਦਰ ਅੱਜ ਤੋਂ ਨਹੀਂ, ਸਤਾਨਵੇਂ ਤੋਂ ਪਿੰਡ ਦਾ ਸਰਪੰਚ ਹੈ। ਸਤਾਨਵੇਂ ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣੇ, ਕਿਉਂ ਨਹੀਂ ਇਹਨਾਂ ਨੇ ਇਹਦੇ ਤੇ ਇਨਕੁਆਇਰੀ ਕੀਤੀ? ਦਸ ਸਾਲ ਫੇਰ ਸਰਕਾਰ ਰਹੀ, ਕਿਉਂ ਨਹੀਂ ਕੀਤੀ? ਅੱਜ ਜਿਹੜੇ ਜਿਵੇਂ ਜਫਰਵਾਲ ਤੇ ਜਾਂ ਗੁਰਦੀਪ ਸਿੰਘ ਜਿਹੜਾ ਉੱਥੇ ਬਾਬੇ ਬਕਾਲੇ ਅੰਮ੍ਰਿਤਪਾਲ ਦੇ, ਉਹ ਜੇ ਕੋਈ ਕੱਲ ਨੂੰ ਕਰਦਾ ਤਾਂ ਮੈਂ ਕਹਾਂਗਾ ਕਿ ਇਹ ਸੁਖਬੀਰ ਬਾਦਲ ਦੀ ਸਟੇਜ ਤੋਂ ਬੋਲੇ ਸੀ, ਇਹਨਾਂ ਨੇ ਕੀਤਾ। ਇਹ ਜਿਹੜੀ ਗੱਲਾਂ ਨੇ, ਇਹਦੇ ਵਿੱਚ ਮੈਂ ਡਾਕਟਰ ਦਲਜੀਤ ਚੀਮੇ ਨੇ ਜਿਹੜੀ ਕੀਤੀ ਆ, ਮੈਂ ਉਹਨੂੰ ਨੋਟਿਸ ਵੀ ਭੇਜਾਂਗਾ ਔਰ ਮੈਂ ਗਵਰਨਮੈਂਟ ਆਫ ਇੰਡੀਆ ਕੋਲ ਡਿਮਾਂਡ ਕਰਦਾ ਕਿ ਇਸ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਰਿਲੇਸ਼ਨ ਨੇ ਬੈਡ ਐਲੀਮੈਂਟਸ ਨਾਲ ਕਿ ਅਕਾਲੀ ਦਲ ਵਾਲਿਆਂ ਨਾਲ।